ਨਹੀਂ, ਅੱਗੇ ਵੀ ਪਿੱਛੇ ਵੀ।
ਹਾਂਜੀ, ਖੜੇ ਆ ਗੁਰੂ ਨਾਨਕ ਸਕੂਲ ਤੇ ਕਾਲਜ ਦੇ ਬਿਲਕੁਲ ਜੋ ਮੋੜ ਆ ਉਸ ਦੇ ਅੱਗੇ ਖੜੇ ਆ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਇਸ ਗੱਲ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਜੋ ਅਵਾਰਾਗਰਦ ਕਿਸਮ ਦੇ ਨੌਜਵਾਨ ਨੇ ਉਹ ਇੱਥੇ ਆ ਕੇ ਜੋ ਲੜਕੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਭੱਦੇ ਕਮੈਂਟ ਕਰਦੇ ਨੇ। ਅੱਜ ਇਸ ਨੂੰ ਲੈ ਕੇ ਜੋ ਸਮਾਜ ਸੇਵੀ ਗੁਰਜੋਤ ਕੌਰ ਮਾਂਗਟ ਜੀ ਇੱਥੇ ਪੁੱਜੇ ਨੇ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ, ਤੇ ਅੱਜ ਤੁਸੀਂ ਇੱਥੇ ਸਪੈਸ਼ਲ ਤੌਰ ਤੇ ਪੁੱਜੇ ਹੋ, ਕੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਤੇ ਤੁਸੀਂ ਅੱਜ ਕੀ ਦੇਖਿਆ ਇੱਥੇ ਆ ਕੇ?
ਸਤਿ ਸ਼੍ਰੀ ਅਕਾਲ ਵੀਰੇ। ਸ਼ਿਕਾਇਤਾਂ ਦਾ ਵੀਰ ਜੀ ਇਹ ਆ ਰਹੀਆਂ ਸੀ ਪਿਛਲੇ ਦਿਨੀ ਵੀ ਸਾਡੀਆਂ ਬੱਚੀਆਂ ਨੂੰ ਮੁੰਡੇ ਤੰਗ ਪਰੇਸ਼ਾਨ ਕਰਦੇ ਨੇ, ਆਊਟਸਾਈਡਰ ਬੱਚੇ ਆਉਂਦੇ ਨੇ। ਚਲੋ ਸਕੂਲਾਂ ਦੇ ਬੱਚਿਆਂ ਨੇ ਤਾਂ ਆਉਣਾ ਹੀ ਆਉਣਾ ਆ, ਪਰ ਜਦੋਂ ਛੁੱਟੀ ਹੁੰਦੀ ਆ ਉਸ ਟਾਈਮ ਆਊਟਸਾਈਡਰ ਬੱਚੇ ਬਾਹਰੋਂ ਆ ਕੇ ਕੁੜੀਆਂ ਦੇ ਪਿੱਛੇ ਜਾਂਦੇ ਨੇ, ਭੱਦੇ ਕਮੈਂਟ ਕਰਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਨੰਬਰ ਵਗੈਰਾ ਸੁੱਟਦੇ ਨੇ, ਇਹ ਜੋ ਕਿ ਬਹੁਤ ਗੰਦੀਆਂ ਤੇ ਪੁਰਾਣੀਆਂ ਗੱਲਾਂ ਨੇ, ਹਨਾ। ਤਾਂ ਪਰ ਮੈਂ ਇਹ ਸੋਚ ਕੇ ਹੈਰਾਨ ਆ ਵੀ ਇਹ ਗੱਲਾਂ ਅੱਜ ਤੋਂ ਵੀਹ ਸਾਲ ਪਹਿਲਾਂ ਹੁੰਦੀਆਂ ਹੁੰਦੀਆਂ ਸੀ, ਵੀ ਅੱਜ ਵੀ ਹੋ ਰਹੀਆਂ ਨੇ, ਕਿ ਸਾਡੇ ਬੱਚੇ ਹਲੇ ਵੀ ਅਪਡੇਟ ਨਹੀਂ ਹੋਏ। ਸੋ ਇਸੇ ਰਿਗਾਰਡਿੰਗ ਅਸੀਂ ਅੱਜ ਇੱਥੇ ਖੜੇ ਸੀ, ਪਰ ਸਾਨੂੰ ਦੇਖ ਕੇ ਬੱਚੇ ਅੱਜ ਇੱਥੋਂ ਭੱਜ ਗਏ। ਬਹੁਤ ਹੀ ਅਸੀਂ ਵੀਡੀਓ ਵੀ ਬਣਾਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਇੱਥੇ ਕੋਈ ਨਾ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕਰੋ ਜਿਹਦੇ ਨਾਲ ਬੱਚੀਆਂ ਸੁਰੱਖਿਅਤ ਹੋ ਸਕਣ। ਹਾਂਜੀ।
ਜਿਸ ਤਰ੍ਹਾਂ ਕਿ ਪਹਿਲਾਂ ਬਾਜ਼ਾਰ ਦੇ ਵਿੱਚ ਇੱਕ ਚੌਂਕੀ ਹੁੰਦੀ ਸੀ, ਉਸ ਤਰ੍ਹਾਂ ਕਿ ਡਰ ਬਣ ਦਾ ਮਾਹੌਲ ਬਣਿਆ ਰਹਿੰਦਾ ਸੀ ਜਵਾਕਾਂ ਦੇ ਉੱਪਰ, ਤੇ ਉਸ ਕਰਕੇ ਵੀ ਇਸ ਤਰ੍ਹਾਂ ਦੀਆਂ ਜੋ ਘਟਨਾਵਾਂ 'ਚ ਵਾਧਾ ਹੋਇਆ।
ਹੂੰ ਦੇਖੋ, ਮੈਨੂੰ ਨਹੀਂ ਲੱਗਦਾ, ਜੇ ਪੁਲਿਸ ਦਾ ਡਰ ਹੋਵੇ ਤਾਂ ਇਦਾਂ ਦਾ ਕੰਮ ਹੀ ਨਹੀਂ ਹੁੰਦਾ। ਦੇਖੋ, ਬੱਚੇ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਨੇ, ਜੇ ਪੁਲਿਸ ਦਾ ਡਰ ਹੋਊਗਾ ਜਾਂ ਚੈਕਿੰਗ ਹੋਵੇ, ਚੈੱਕ ਪੋਸਟ ਲੱਗੇ ਹੋਣ, ਤਾਂ ਕੀ ਬੱਚੇ ਨੰਬਰ ਪਲੇਟ ਤੋਂ ਬਿਨਾਂ ਘੁੰਮ ਸਕਦੇ ਨੇ? ਨਹੀਂ। ਉਹ ਪਟਾਕੇ ਵਜਾ ਸਕਦੇ ਨੇ ਮੋਟਰਸਾਈਕਲਾਂ ਦੇ? ਨਹੀਂ। ਪੁਲਿਸ ਪ੍ਰਸ਼ਾਸਨ ਤੇ ਵੀ ਇੱਥੇ ਸਵਾਲ ਉੱਠਦੇ ਆ ਜੀ।
ਭੈਣ ਜੀ, ਜਿਸ ਤਰ੍ਹਾਂ ਕਿ ਜੋ ਸਿਆਸੀ ਲੋਕ ਨੇ, ਲੀਡਰ ਨੇ, ਇਹਨਾਂ ਜੋ ਮਾਪਿਆਂ ਦਾ ਵੀ ਫਰਜ਼ ਬਣਦਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਰੋਕਣ ਟੋਕਣ, ਕਈ ਸਿਆਸੀ ਲੀਡਰਾਂ ਦੇ ਬੱਚੇ ਵੀ ਇੱਥੇ ਸ਼ਿਕਾਇਤਾਂ ਆ ਰਹੀਆਂ ਨੇ ਕਿ ਉਹ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾ ਰਹੇ ਨੇ, ਪੁਲਿਸ ਕਾਰਵਾਈ ਨਹੀਂ ਹੋ ਰਹੀ, ਕੀ ਕਹੋਗੇ?
ਜੀ। ਦੇਖੋ ਜੀ, ਜਿਹੜੀ ਪਾਵਰ ਆ ਨਾ ਚੰਗੇ ਚੰਗੇ ਦਾ ਦਿਮਾਗ ਖਰਾਬ ਕਰ ਦਿੰਦੀ ਆ, ਪਰ ਜੇ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਨਹੀਂ ਦਵਾਂਗੇ ਤਾਂ ਗਾਂਹ ਜਾ ਕੇ ਉਹ ਨੁਕਸਾਨ ਹੀ ਭੁਗਤਣਗੇ। ਹਾਂਜੀ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਬੱਚਿਆਂ ਦੀ ਸਿਕਿਉਰਿਟੀ ਰੱਖੀ ਜਾਵੇ ਇੱਥੇ ਵਧੀਆ ਤਰੀਕੇ ਨਾਲ, ਜਾਂ ਤਾਂ ਪੁਲਿਸ ਪ੍ਰਸ਼ਾਸਨ ਆਪਣੇ ਵੱਲੋਂ ਬੰਦਾ ਲਾਵੇ ਜਾਂ ਸਕੂਲ ਵੱਲੋਂ ਲੱਗਿਆ ਜਾਵੇ ਜੀ। ਹਰ ਇੱਕ ਸਕੂਲ ਦੇ ਅੱਗੇ ਹੀ ਹੋਣਾ ਚਾਹੀਦਾ ਵੈਸੇ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ।